ਸਮੇਂ ਦਾ ਸੱਚ, ਸਮੇਂ ਦਾ ਸੱਚ, ਸਮੇਂ ਦਾ ਸੱਚ।
On Sky TV ਤੇ Radio ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ। ਅੱਜ ਮੈਂ ਫਿਰ ਹਾਜ਼ਰ ਹਾਂ ਸਮੇਂ ਦੇ ਸੱਚ ਪ੍ਰੋਗਰਾਮ ਦੇ ਵਿੱਚ ਇੱਕ ਨਵੇਂ ਵਿਸ਼ੇ ਨੂੰ ਲੈ ਕੇ। ਅੱਜ ਅਸੀਂ ਗੱਲ ਕਰਾਂਗੇ ਇਕੱਲੇਪਨ ਬਾਰੇ। ਇਕੱਲਾਪਨ ਅੱਜ ਸਾਡੇ ਰਿਸ਼ਤਿਆਂ ਵਿੱਚ, ਸਮਾਜ ਵਿੱਚ ਇੱਕ ਘੁਣ ਦੀ ਤਰ੍ਹਾਂ ਲੱਗਿਆ ਹੋਇਆ ਹੈ। ਅੱਜ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਅਸੀਂ ਦਿਨ ਰਾਤ ਦੌੜ ਭੱਜ ਕਰ ਰਹੇ ਹਾਂ। ਇਹਦੇ ਕਈ ਕਾਰਨ ਹਨ। ਇੱਕ ਤਾਂ ਵੱਧ ਰਹੀ ਮਹਿੰਗਾਈ, ਵੱਧ ਰਿਹਾ ਸੋਸ਼ਲ ਸਟੇਟਸ। ਜੀ ਹਾਂ, ਅਸੀਂ ਦਿਖਾਵਟੀ ਦੁਨੀਆ ਨੂੰ ਖੁਸ਼ ਕਰਨ ਲਈ ਪੈਸੇ ਕਮਾਉਣ ਦੀ ਤਾਂਘ ਵਿੱਚ ਦਿਨ ਰਾਤ ਦੌੜਦੇ ਜਾ ਰਹੇ ਹਾਂ। ਸਾਡੇ ਕੋਲ ਸਮਾਂ ਹੀ ਨਹੀਂ ਬਚਿਆ ਕਿ ਅਸੀਂ ਆਪਣੇ ਬੱਚਿਆਂ ਨਾਲ, ਆਪਣੇ ਬਜ਼ੁਰਗਾਂ ਨਾਲ, ਆਪਣੇ ਮਾਪਿਆਂ ਨਾਲ ਦੋ ਗੱਲਾਂ ਦੀ ਸਾਂਝ ਪਾ ਲਈਏ। ਫਲਸਫ ਇਕੱਲਾਪਨ ਸਾਡੇ ਸਾਰਿਆਂ ਦੇ ਅੰਦਰ ਕਿਤੇ ਨਾ ਕਿਤੇ ਡੁੱਬ ਕੇ, ਚੁਪਕ ਕੇ ਬੈਠਾ ਹੋਇਆ ਹੈ। ਇਹ ਇਕੱਲਾਪਨ ਕਦੋਂ ਆਉਂਦਾ ਹੈ? ਜਦੋਂ ਅਸੀਂ ਆਪਣੀ ਗੱਲਾਂ ਦੀ ਸਾਂਝ ਕਿਸੇ ਨਾਲ ਨਹੀਂ ਪਾਉਂਦੇ। ਅਸੀਂ ਆਪਣੇ ਜ਼ਿੰਦਗੀ ਦੇ ਵਿੱਚ, ਆਪਣੇ ਆਪ ਵਿੱਚ ਇੰਨੇ ਇੰਨੇ ਵਿਅਸਤ ਰਹਿ ਜਾਂਦੇ ਹਨ ਕਿ ਇਹ ਇਕੱਲਾਪਨ ਕਿਤੇ ਨਾ ਕਿਤੇ ਰੋਗ ਦਾ ਰੂਪ ਲੈ ਲੈਂਦਾ ਹੈ। ਇਹ ਵਿਗਿਆਨਿਕ ਰੂਪ ਤੋਂ ਬਿਲਕੁਲ ਪ੍ਰਮਾਣਿਤ ਹੈ। ਇੱਕ ਦੂਜੇ ਦੇ ਨਾਲ ਗੱਲਾਂ ਨੂੰ ਛੱਡ ਕੇ ਸੋਸ਼ਲ ਮੀਡੀਆ ਤੇ ਆਨਲਾਈਨ ਰਹਿ ਕੇ ਆਪਣੇ ਪੈਸੇ ਕਮਾਉਣ ਦੀ ਤਾਂਘ ਵਿੱਚ ਦਿਨ ਰਾਤ ਵਿਅਸਤ ਰਹਿੰਦੇ ਹਨ। ਸਾਨੂੰ ਪਤਾ ਹੀ ਨਹੀਂ ਹੈ ਕਿ ਸਾਡੇ ਰਿਸ਼ਤਿਆਂ ਦੇ ਨਾਲ ਸਾਡੀ ਸਾਂਝ ਘਟਦੀ ਜਾ ਰਹੀ ਹੈ। ਸਾਡੇ ਬੱਚੇ ਜੋ ਸਕੂਲੋਂ ਥੱਕ ਹਾਰ ਕੇ ਆਉਂਦੇ ਹਨ ਤੇ ਇਹ ਇੰਤਜ਼ਾਰ ਕਰਦੇ ਹਨ ਕਿ ਘਰ ਮਾਂ ਮੇਰੇ ਨਾਲ ਦੋ ਗੱਲਾਂ ਦੀ ਸਾਂਝ ਪਾਏਗੀ, ਪੁੱਛੇਗੀ ਮੇਰੇ ਬਾਰੇ ਕਿ ਅੱਜ ਸਕੂਲ 'ਚ ਕੀ ਵਾਪਰਿਆ। ਪਰ ਮਾਂ ਉਹਨੂੰ ਖਾਣਾ ਦੇ ਕੇ ਕਹਿ ਦਿੰਦੀ ਹੈ, ਚੁੱਪਚਾਪ ਸੋ ਜਾ, ਪਰ ਉਹਦੇ ਬਾਰੇ ਧਿਆਨ, ਉਹਦੀ ਗੱਲਾਂ ਬਾਰੇ ਧਿਆਨ ਨਹੀਂ ਦਿੰਦੀ। ਮੈਂ ਨਹੀਂ ਕਹਿੰਦੀ ਕਿ ਮਾਂ ਦੀ ਗਲਤੀ ਹੈ। ਪਿਤਾ ਵੀ ਜਦੋਂ ਸ਼ਾਮ ਨੂੰ ਥੱਕਿਆ ਹਾਰਿਆ ਘਰ ਆਉਂਦਾ ਹੈ ਔਰ ਆਰਾਮ ਕਰਨਾ ਚਾਹੁੰਦਾ ਹੈ, ਪਰ ਗੱਲਾਂ ਨਹੀਂ। ਮਾਪਿਓ ਤਾਂਘ ਕਰਦੇ ਹਨ ਕਿ ਸਾਡੇ ਬੱਚੇ ਸ਼ਾਮ ਨੂੰ ਕੰਮ ਕਾਰ ਤੋਂ ਘਰ ਆਣ ਤੇ ਸਾਡੇ ਨਾਲ ਦੋ ਮਿੰਟ ਬਹਿ ਕੇ ਹਾਲ ਚਾਲ ਪੁੱਛਣ, ਪਰ ਉਹ ਨਹੀਂ ਹੁੰਦਾ। ਪਰਿਣਾਮ ਸਰੂਪ ਹਰ ਕੋਈ ਇਕੱਲੇਪਨ ਦਾ ਸ਼ਿਕਾਰ ਹੁੰਦਾ ਜਾ ਰਿਹਾ ਹੈ। ਇਹ ਸਾਡੇ ਰਿਸ਼ਤਿਆਂ ਦੇ ਲਈ ਚੰਗੀ ਗੱਲ ਨਹੀਂ। ਗਾਂਹ ਵਧਣ ਦੀ ਸੋਚ ਰੱਖੋ, ਪੈਸੇ ਕਮਾਉਣ ਦੀ ਵੀ ਸੋਚ ਰੱਖੋ, ਪਰ ਉਹਦੇ ਨਾਲ ਸਿਰਫ ਪੰਜ ਮਿੰਟ ਜਾਂ ਦੋ ਮਿੰਟ ਆਪਣੇ ਪਰਿਵਾਰ, ਆਪਣੇ ਰਿਸ਼ਤਿਆਂ ਦੇ ਲਈ ਵੀ ਕੱਢੋ, ਤਾਂ ਕਿ ਉਹਨਾਂ ਦੇ ਨਾਲ ਉਹਨਾਂ ਦੇ ਅੰਦਰਲੀਆਂ ਭਾਵਨਾਵਾਂ ਜਾਣੋ, ਤਾਂ ਕਿ ਉਹ ਸਮਾਜ ਦੇ ਵਿੱਚ ਸਹੀ ਰਸਤੇ ਤੇ ਤੁਰਨ, ਆਉਣ ਵਾਲਾ ਭਵਿੱਖ ਸਾਡਾ ਸੁਰੱਖਿਅਤ ਰਵੇ, ਕਿਤੇ ਗਲਤ ਰਾਹ ਦੇ ਵਿੱਚ ਨਾ ਪਵੇ। ਇਹ ਹੁੰਦਾ ਉਦੋਂ ਹੀ ਹੈ ਜਦੋਂ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਦਿਲ ਦੀ ਗੱਲਾਂ ਦੀ ਸਾਂਝ ਨਹੀਂ ਪਾਉਂਦੇ। ਤੇ ਇਕੱਲੇਪਨ ਨੂੰ ਲੜਨ ਲਈ ਅਸੀਂ ਸਾਰੇ ਹੱਥ ਜੋੜ ਕੇ, ਇੱਕ ਹੱਥ ਨਾਲ ਹੱਥ ਫੜ ਕੇ ਲੜਾਂਗੇ ਤਾਂ ਇਸ ਬਿਮਾਰੀ ਤੋਂ ਅਸੀਂ ਨਿਜਾਤ ਪਾ ਸਕਦੇ ਹਾਂ। ਇਕੱਲਾਪਨ ਕਿਸੇ ਇੱਕ ਵਿਅਕਤੀ ਦੇ ਅੰਦਰ ਦਾ ਰੋਗ ਨਹੀਂ, ਇਹ ਸਾਡੇ ਸਾਰਿਆਂ ਦਾ ਰੋਗ ਹੈ। ਇਹ ਉਦੋਂ ਉਜਾਗਰ ਹੁੰਦਾ ਹੈ ਜਦੋਂ ਉਹਦੀ ਚਰਮ ਸੀਮਾ ਤੱਕ ਉਹ ਪਹੁੰਚ ਜਾਂਦਾ ਹੈ।
ਇਕੱਲਾਪਨ ਲੈਂਗਿਕ ਰੂਪ ਤੇ ਵੀ ਹੁੰਦਾ ਹੈ, ਇਕੱਲਾਪਨ ਵਿਦਿਆਰਥੀਆਂ ਵਿੱਚ ਵੀ ਹੁੰਦਾ ਹੈ, ਇਕੱਲਾਪਨ ਉਹ ਵਿਦਿਆਰਥੀਆਂ ਲਈ ਵੀ ਹੁੰਦਾ ਹੈ ਜਿਹੜੇ ਆਪਣੇ ਪਰਿਵਾਰ ਤੋਂ ਵਿਛੜ ਕੇ ਦੂਰ ਪ੍ਰਦੇਸ਼ਾਂ ਵਿੱਚ ਬੈਠ ਕੇ ਪੜ੍ਹਾਈ ਕਰ ਰਹੇ ਹਨ। ਉਹਨਾਂ ਕੋਲ ਸਮਾਂ ਨਹੀਂ ਕਿ ਉਹ ਆਪਣੇ ਦਿਲ ਦੇ, ਆਪਣੇ ਆਉਣ ਵਾਲੇ ਸਮਾਜ ਦੇ ਜਾਂ ਰੋਜ਼ਾਨਾ ਦੇ ਵਿੱਚ ਉਹ ਜਿਹੜੇ ਝਗੜਿਆਂ ਨਾਲ ਜੂਝ ਰਹੇ ਹਨ, ਉਹ ਕਿਸੇ ਨਾਲ ਸਾਂਝ ਪਾ ਕੇ ਦੱਸ ਸਕਣ। ਜੇ ਇੰਜ ਹੋ ਜਾਵੇ ਤਾਂ ਸਾਡਾ ਸਮਾਜ ਇੱਕ ਸੁਰੱਖਿਅਤ ਸਮਾਜ ਬਣੇ। ਇਹ ਇਕੱਲਾਪਨ ਦਾ ਜਿਹੜਾ ਬਿਮਾਰੀ ਰੋਗ ਹੈ, ਜਿਹੜਾ ਘੁਣ ਵਾਂਗੂ ਸਾਡੇ ਸਮਾਜ ਵਿੱਚ ਚਿਪਕਦਾ ਜਾ ਰਿਹਾ ਹੈ, ਇਹਨੂੰ ਅਸੀਂ ਦੂਰ ਕੱਢ ਸਕੀਏ, ਇਹਨੂੰ ਸਮਾਪਤ ਕਰ ਸਕੀਏ। ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਤੇ ਗੱਲ ਕਰਨ ਲਈ। ਤਦ ਤੱਕ ਲਈ ਧੰਨਵਾਦ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।